ਮੰਮੀ ਮੈਂ ਨੀ ਖਾਣਾ।
ਖਾ ਲੈ ਪੁੱਤ, ਖਾ ਲਿਆ ਕਰ, ਐਂ ਨਾ ਲੁੱਕ ਕਰੀ ਜਾਂਦੀ ਆ। ਲੈ ਪਤਾਸਾ ਵੀ ਖਾ ਲੈ।
ਨੂੰਹ ਤਾਂ ਭੈਣੇ ਤੇਰੀ ਕੁੜੀ ਦੇ ਨਾਲ ਜਮਾਂ ਹੀ ਘੁਲ ਮਿਲ ਗਈ ਹੈ ਨਾ, ਐਂ ਨੀ ਲੱਗਦਾ ਜਿਵੇਂ ਗੋਦ ਲਈ ਹੁੰਦੀ ਆ, ਐਂ ਲੱਗਦਾ ਜਿਵੇਂ ਆਪਦੀ ਜੰਮੀ ਹੁੰਦੀ ਆ।
ਆਹੋ ਠੀਕ ਆ, ਜਿਹੜਾ ਕੁਛ ਕਰੀ ਜਾਂਦੀ ਬਸ ਠੀਕ ਹੀ ਆ।
ਠੀਕ ਤਾਂ ਕੀ ਆ ਭੈਣੇ, ਆਪਦਾ ਖੂਨ ਤਾਂ ਆਪਦਾ ਹੀ ਹੁੰਦਾ ਨਾ, ਬਗਾਨੀ ਅੱਗ ਸੇਕਣੀ ਤਾਂ ਔਖੀ ਹੋਈ ਹੁੰਦੀ ਆ।
ਮੈਂ ਕੀ ਕਰਾਂ ਭੈਣੇ, ਖੂਨ ਤਾਂ ਮੇਰਾ ਹੀ ਬਹੁਤ ਮੱਚਦਾ ਹੈ, ਪਰ ਉਹ ਮੁੰਡਾ ਤੇ ਉਹਦਾ ਪਿਓ ਦੇ ਮਗਰ ਲੱਗੇ ਵੇ ਆ।
ਉਹ ਤਾਂ ਗੱਲ ਠੀਕ ਆ ਭੈਣੇ, ਇਹਨਾਂ ਨੇ ਕਿਹੜਾ ਕੋਈ ਲਿਖਤ ਪੜਤ ਕੀਤੀ ਆ, ਕੀ ਪਤਾ ਉਹਦੇ ਮਾਂ ਪਿਓ ਕਦੋਂ ਆ ਕੇ ਲੈ ਜਾਣ ਕੁੜੀ ਨੂੰ, ਫੇਰ ਕੀ ਕਰੋਗੇ ਭੈਣੇ?
ਕਰਨਾ ਕਰਾਉਣਾ ਤਾਂ ਕੀ ਆ ਭੈਣੇ, ਮੈਂ ਆਪਦੇ ਧੀ ਜਵਾਈ ਨੂੰ ਫੋਨ ਕਰਦੀ ਆ, ਉਹ ਕਰਨਗੇ ਇਹਨਾਂ ਨਾਲ ਗੱਲ। ਮੇਰੇ ਵੀ ਪੁੱਤ ਦੀ ਅੰਸ਼ੀ ਚਾਹੀਦੀ ਹੈ ਕੋਈ।
ਚੱਲ ਠੀਕ ਆ ਭੈਣੇ, ਜਿਵੇਂ ਤੈਨੂੰ ਚੰਗਾ ਲੱਗਦਾ ਕਰ ਲਈ, ਪਰ ਭੈਣੇ ਮੈਂ ਤਾਂ ਤੈਨੂੰ ਇੱਕ ਗੱਲ ਕਹਿਨੀ ਆ, ਆਪਦਾ ਵੀ ਕੋਈ ਨਾਮ ਨਿਸ਼ਾਨ ਹੋਣਾ ਚਾਹੀਦਾ।
ਵੀ ਸਾਰਾ ਦਿਨ ਇਸੇ ਨਾਲ ਚੋਰ ਮੋਲ ਕਰੀ ਜਾਵਾਂਗੀ, ਹੋਰ ਵੀ ਕੋਈ ਕੰਮ ਨੂੰ ਹੱਥ ਪਾ ਲਿਆ ਕਰ। ਜਦੋਂ ਵੇਖੋ ਤੇ ਗੱਲਾਂ ਚੁੰਡੀਆਂ ਵੱਢੀ ਜਾਂਦੀ ਆ। ਨਾ ਜੇ ਜਵਾਕਾਂ ਨਾਲ ਖੇਡਣ ਦਾ ਇੰਨਾ ਸ਼ੌਂਕ ਸੀ ਤਾਂ ਆਪਦਾ ਜਵਾਕ ਜੰਮ ਲੈਂਦੀ। ਪਤਾ ਨਹੀਂ ਇਹਨੂੰ ਕਿੱਥੋਂ ਯਤੀਮ ਨੂੰ ਫੜ ਲਈ, ਬਾਂਝ ਕਿਸੇ ਥਾਂ ਦੀ।
ਮੰਮੀ ਜੀ, ਯਤੀਮ ਕੀ ਹੁੰਦਾ? ਦਾਦੀ ਮੈਨੂੰ ਯਤੀਮ ਕਹਿ ਕੇ ਗਈ ਆ।
ਪੁੱਤ, ਯਤੀਮ ਤਾਂ ਰੱਬ ਦੀ ਫੁਲਵਾੜੀ ਦੇ ਉਹ ਫੁੱਲ ਹੁੰਦੇ ਨੇ ਸੋਹਣੇ ਸੋਹਣੇ, ਜਿਨ੍ਹਾਂ ਨੂੰ ਬਾਕੀ ਸਾਰੇ ਛੱਡ ਦਿੰਦੇ ਨੇ, ਤੇ ਮੇਰੇ ਵਰਗੀ ਮੰਮੀ ਉਹਨਾਂ ਨੂੰ ਆਪਦੇ ਨਾਲ ਲੈ ਆਉਂਦੀ ਆ, ਜਿਵੇਂ ਮੈਂ ਤੈਨੂੰ ਲੈ ਆਈ।
ਮੰਮੀ, ਫੇਰ ਤਾਂ ਮੈਂ ਬਹੁਤ ਕਰਮਾਂ ਵਾਲੀ ਆ ਜਿਹੜੀ ਤੂੰ ਮਿਲੀ। ਮੰਮੀ, ਦਾਦੀ ਤੈਨੂੰ ਬਾਂਝ ਵੀ ਕਹਿੰਦੀ ਸੀ, ਉਹ ਕੀ ਹੁੰਦਾ?
ਬਾਂਝ ਪੁੱਤ?
ਹਾਂਜੀ ਮੰਮਾ।
ਬਾਂਝ ਤਾਂ ਕੁਛ ਨਹੀਂ ਹੁੰਦਾ ਪੁੱਤ, ਉਹ ਤਾਂ ਦਾਦੀ ਉਹੀ ਕਹਿ ਦਿੰਦੀ ਆ। ਤੇਰੇ ਕੋਈ ਭੈਣ ਭਰਾ ਨਹੀਂ ਨਾ ਹੈਗਾ? ਜੇ ਤੇਰੇ ਵੀਰਾ ਹੋ ਗਿਆ ਜਾਂ ਭੈਣ ਹੋ ਗਈ, ਫੇਰ ਦਾਦੀ ਮੈਨੂੰ ਬਾਂਝ ਨਹੀਂ ਕਹੂਗੀ ਪੁੱਤ। ਬਸ ਉਹ ਤਾਂ ਉਹੀ ਗੁੱਸੇ ਦੀ ਮਾਰੀ ਕਹਿ ਦਿੰਦੀ ਆ।
ਠੀਕ ਆ ਮੰਮੀ।
ਚੱਲ ਪੁੱਤ, ਹੁਣ ਤੂੰ ਪੜ੍ਹ ਲੈ ਦੋ ਅੱਖਰ ਤੇ ਮੈਂ ਵੀ ਕੋਈ ਕੰਮ ਧੰਦਾ ਕਰਦੀ ਆ।
ਹਾਂਜੀ ਮੰਮੀ, ਮੈਨੂੰ ਜ਼ਰੂਰੀ ਕੰਮ ਸੀ, ਉਹ ਯਾਦ ਆ ਗਿਆ, ਮੈਂ ਉਹ ਕਰਦੀ ਹਾਂ।
ਠੀਕ ਆ।
ਬਾਪੂ, ਹੁਣ ਆਪਦੀ ਦਵਾਈ ਦੇ ਧਿਆਨ ਨਾਲ ਲੈ ਲਈ ਜਿਵੇਂ ਡਾਕਟਰ ਨੇ ਕਿਹਾ, ਚੰਗਾ? ਹੋਰ ਮੌਸਮ ਖਰਾਬ ਆ।
ਡੈਡੀ, ਮੇਰੀ ਵੀਡੀਓ ਗੇਮ ਲਿਆਂਦੀ ਆ?
ਲਿਆਂਦੀ ਆ ਪੁੱਤ, ਕਿਉਂ ਨਹੀਂ ਲਿਆਂਦੀ? ਲੈ।
Thank you daddy.
ਖੇਡ ਤੂੰ।
ਉਹ ਬੇਬੇ, ਤੂੰ ਕਿਵੇਂ ਇੱਥੇ ਬੈਠੀ ਠੋਠਰ ਕਰੀ ਜਾਨੀ ਆ? ਅੱਗ ਸੇਕ ਲੈਣੀ ਸੀ।
ਵੇ ਸੇਕੀ ਤਾਂ ਮੈਂ ਬਥੇਰਾ ਕੋਲ ਜਾਨੀ ਆ, ਮੇਰੇ ਤਾਂ ਕਾਲਜੇ 'ਚ ਭਾਂਬੜ ਮੱਚੀ ਜਾਂਦੇ ਆ।
ਸੇਕਦਾ ਥੋੜਾ ਥੋੜਾ ਮੈਨੂੰ ਵੀ ਆਉਂਦਾ ਹੈ।
ਨਾ ਤੁਹਾਨੂੰ ਤਾਂ ਹਾਸਾ ਸੋਚਦਾ, ਮੇਰਾ ਤਾਂ ਪਿੰਡ 'ਚ ਲੋਕਾਂ ਨੇ ਮਜ਼ਾਕ ਉਡਾ ਛੱਡਿਆ, ਲੋਕ ਤਾਂ ਮੈਨੂੰ ਮਿਹਣੇ ਮਾਰਦੇ ਆ।
ਚੱਲ ਬੇਬੇ, ਦੱਸ ਦੇ ਫਿਰ, ਕਾਹਦੇ ਭਾਂਬੜ ਮੱਚੀ ਜਾਂਦੇ ਆ? ਕਿਹੜੀ ਗੱਲਾਂ ਦੇ ਮਿਹਣੇ ਮਾਰਦੇ ਆ ਲੋਕ ਤੈਨੂੰ?
ਨਾ ਜਿਹੜਾ ਤੁਸੀਂ ਆਹ ਬੰਝ ਗੱਡਿਆ ਮੇਰੇ ਸੀਨੇ ਤੇ, ਨਾ ਜਾਤ ਦਾ ਪਤਾ ਨਾ ਗੋਤ ਦਾ ਪਤਾ, ਪਤਾ ਨਹੀਂ ਕਿੱਥੋਂ ਚੱਕ ਕੇ ਲਿਆਏ ਆ। ਮੈਨੂੰ ਤਾਂ ਆਪਦਾ ਪੋਤਾ ਪੋਤੀ ਚਾਹੀਦਾ।
ਆ ਲਓ ਬੀਜੀ, ਤੁਸੀਂ ਵੀ ਪੀ ਲਓ ਪਾਣੀ।
ਨਹੀਂ ਰਹਿਣ ਦੇ, ਬਸ ਕਰ, ਬਥੇਰਾ ਪਾਣੀ ਪਿਆ ਤਾ ਮੈਨੂੰ, ਸਾਰੇ ਮੇਰੇ ਅਰਮਾਨਾਂ ਤੇ ਪਾਣੀ ਫੇਰਤਾ। ਖੜੀ ਰਹਿ ਚੁੱਪ ਕਰਕੇ।
ਉਹ ਬੇਬੇ, ਐਵੇਂ ਕਾਹਨੂੰ ਟੈਨਸ਼ਨ ਲਈ ਆ? ਉਹ ਵੀ ਤਾਂ ਰੱਬ ਦਾ ਜੀ ਆ। ਉਹ ਨਾਲੇ ਜਿੱਦਾਂ ਦੀ ਘਰੇ ਆਈ ਆ, ਘਰ 'ਚ ਰੌਣਕ ਲੱਗੀ ਹੋਈ ਆ। ਤੂੰ ਐਵੇਂ ਨਾ ਦਿਲ ਥੋੜਾ ਕਰੀ ਜਾਇਆ ਕਰ।
ਲੱਗੀ ਪਈ ਰੌਣਕ ਘਰ 'ਚ ਸੜਕ ਤੋਂ ਚੱਕੇ ਜਵਾਕਾਂ ਨਾਲ। ਆਪਦੇ ਜਵਾਕਾਂ ਦੀ ਰੌਣਕ ਹੁੰਦੀ ਆਪਦੇ ਜੰਮਿਆਂ ਦੀ।
ਐਵੇਂ ਕਿਉਂ ਬੋਲਦੇ ਹੋ ਬੀਜੀ? ਜੋ ਰੱਬ ਨੇ ਆਪਦੇ ਕਰਮਾਂ 'ਚ ਲਿਖਤਾ ਬਣਦਾ ਤਾਂ ਉਹੀ ਆ। ਆਪਾਂ ਕਿਹੜਾ ਕੋਸ਼ਿਸ਼ ਨਹੀਂ ਕੀਤੀ ਗੀ। ਨਾਲੇ ਕਿੰਨਾ ਤਾਂ ਪਿਆਰ ਲੈਂਦੀ ਆ ਜਵਾਕੜੀ, ਸਾਰਾ ਦਿਨ ਤੁਹਾਨੂੰ ਦਾਦੀ ਮਾਂ ਦਾਦੀ ਮਾਂ ਕਰਦੀ ਰਹਿੰਦੀ ਆ। ਤੁਸੀਂ ਵੀ ਥੋੜਾ ਜਿਹਾ ਉਹਨੂੰ ਪਿਆਰ ਦਿਖਾਓ ਤੇ ਤੁਹਾਨੂੰ ਆਪੇ ਹੀ ਆਪਣੀ ਲੱਗਣ ਲੱਗ ਜੂਗੀ।
ਨਾ ਮੈਨੂੰ ਨੀ ਕਿਸੇ ਦਾ ਪਿਆਰ ਪੂਰਾ ਆਉਂਦਾ, ਆਪਦਾ ਖੂਨ ਆਪਦਾ ਹੁੰਦਾ, ਬਗਾਨਾ ਬਗਾਨਾ ਹੀ ਰਹਿੰਦਾ। ਤੁਸੀਂ ਚੱਕੀ ਚੱਲੋ ਲਾ ਲਾ ਉਹਦੀਆਂ।
ਤੇ ਤੁਹਾਡਾ ਤਾਂ ਇਹ ਕੰਜਰਖਾਨਾ ਰਹਿਣਾ। ਠੰਡ ਬਹੁਤ ਆ, ਮੈਂ ਤਾਂ ਜਾ ਕੇ ਅੱਗ ਸੇਕਦਾ।
ਬਾਬਾ ਜੀ, ਮੈਂ ਤੁਹਾਡੇ ਤੋਂ ਕੁਛ ਮੰਗਣ ਆਈ ਆ। ਮੇਰੀ ਦਾਦੀ ਮੇਰੀ ਮੰਮੀ ਨੂੰ ਬਾਜ ਕਹਿੰਦੀ ਆ। ਬਾਬਾ ਜੀ, ਮੇਰੇ ਮੰਮੀ ਡੈਡੀ ਤਾਂ ਬਹੁਤ ਚੰਗੇ ਆ, ਉਹ ਤਾਂ ਮੈਨੂੰ ਵੀ ਸੜਕ ਤੋਂ ਚੱਕ ਕੇ ਲੈ ਆਏ ਸੀ। ਬਸ ਮੈਨੂੰ ਇੱਕ ਭੈਣ ਜਾਂ ਭਰਾ ਦੇ ਦਿਓ ਖੇਡਣ ਲਈ। ਬਸ ਮੇਰੀ ਦਾਦੀ ਨੂੰ ਮੌਕਾ ਨਾ ਮਿਲੇ ਮੇਰੀ ਮੰਮੀ ਨੂੰ ਬਾਜ ਕਹਿਣ ਦਾ। ਉਹ ਤਾਂ ਬਹੁਤ ਚੰਗੇ ਆ।
ਇਹ ਤਿਆਰ ਹੋ ਗਿਆ ਮੇਰਾ ਰਾਜਾ ਪੁੱਤ, ਹੈ ਨਾ? ਤੇ ਫਿਰ ਵੱਡਾ ਹੋ ਕੇ ਕੀ ਬਣੇਗਾ?
ਪਾਇਲਟ।
ਪਾਇਲਟ ਬਣੂਗਾ ਮੇਰਾ ਪੁੱਤ, ਤੇ ਮੰਮਾ ਨੂੰ ਝੂਟੀ ਦਿਆ ਕਰੇਗਾ ਫਿਰ ਜਹਾਜ਼ 'ਚ? ਹੂੰ, ਠੀਕ ਆ। ਹੁਣ ਮੈਂ ਕਾਲਾ ਟਿੱਕਾ ਲਾ ਦਾਂ, ਕਿਤੇ ਮੇਰੇ ਪੁੱਤ ਨੂੰ ਕਿਸੇ ਦੀ ਨਜ਼ਰ ਨਾ ਲੱਗ ਜੇ, ਹਨਾ? ਲੈ ਪੁੱਤ, ਕੈਪ ਵੀ ਲੈ ਲਾ, ਠੰਡ ਬਹੁਤ ਹੋਈ ਪਈ ਆ ਬਾਹਰੇ, ਹੈਨਾ?
ਮੰਮੀ, ਮੇਰਾ ਵੀ ਸਿਰ ਵਾਹ ਦੋ।
ਨਾ ਹੁਣ ਤੇਰੇ ਤੋਂ ਆਪਦਾ ਸਿਰ ਵੀ ਨਹੀਂ ਬਹਿਣਾ, ਚੁੱਪ ਕਰਕੇ ਬਾਹਲਾ ਆਪਦਾ ਸਿਰ। ਨਿੱਕੀ ਨਿੱਕੀ ਗੱਲ ਪਿੱਛੇ ਮੇਰੇ ਕੋਲੇ ਭੱਜੀ ਆਉਂਦੀ ਹੈਗੀ। ਲੈ ਮੇਰਾ ਪੁੱਤ ਹੋ ਗਿਆ ਤਿਆਰ।
ਦੀਦੀ, ਤੁਹਾਨੂੰ ਮੰਮਾ ਕਿਉਂ ਬੋਲਦੇ ਆ? ਮੇਰੀ ਮੰਮੀ ਨੂੰ ਮੰਮੀ ਕਿਉਂ ਕਹਿ ਰਹੀ ਆ? ਉਹ ਮੇਰੇ ਮੰਮਾ ਨੇ। ਮੇਰੇ ਵੀ ਤਾਂ ਮੰਮਾ ਨੇ।
ਤੇਰੀ ਮੰਮੀ ਮੰਮੀ ਕੋਈ ਨਹੀਂ ਮੈਂ ਐਵੇਂ ਤੂੰ ਮੇਰੇ ਜਵਾਕ ਨੂੰ ਉਹ ਕਰਦੀ ਆ। ਮੇਰਾ ਤਾਂ ਕੱਲਾ ਪੁੱਤ ਹੈਗਾ, ਜਿਹਨੂੰ ਤੇਰਾ ਜੀ ਕਰਦਾ ਉਹਨੂੰ ਕਹਿ ਮੰਮੀ, ਮੈਨੂੰ ਨਾ ਮੰਮੀ ਮੰਮੀ ਕਹੀਂ।
ਵਾਹ ਕਰੂ, ਹੁਣ ਤਾਂ ਮੇਰਾ ਪੋਤਾ ਨਾ ਬਾਹਲੀਆਂ ਸੋਹਣੀਆਂ ਗੱਲਾਂ ਕਰਦਾ।
ਹਾਂ, ਕਰਨੀਆਂ ਹੀ ਆ, ਤੇਰਾ ਖੂਨ ਜਮਾ ਬੇਬੇ।
ਆਏ ਤਾਂ ਹਾਈ ਭਾਈ।
ਕੀ ਹੋ ਗਿਆ ਪੁੱਤ ਨੂੰ?
ਡੈਡੀ, ਮੰਮਾ ਭੱਜ ਭੱਜ ਕੇ ਪਈ ਜਾਂਦੀ ਆ।
ਕੋਈ ਨਾ ਪੁੱਤ, ਹੀ ਬੋਲ ਪੈਂਦੀ ਆ, ਐਵੇਂ ਨਾ ਤੂੰ ਗੁੱਸਾ ਕਰਿਆ ਕਰ ਚੰਗਾ, ਰੋਈਦਾ ਨਹੀਂ ਹੁੰਦਾ।
ਡੈਡੀ, ਤੁਹਾਨੂੰ ਨਹੀਂ ਲੱਗਦਾ ਮੰਮੀ ਵੀਰੇ ਨੂੰ ਵੱਧ ਪਿਆਰ ਕਰਦੀ ਆ, ਮੈਨੂੰ ਨਹੀਂ ਕਰਦੀ?
ਕੋਈ ਨਾ ਪੁੱਤ, ਟੈਨਸ਼ਨ ਨਾ ਲੈ, ਆਪਾਂ ਝੜਕਾਂਗੇ ਤੇਰੀ ਮੰਮੀ ਨੂੰ ਚੰਗਾ, ਤੂੰ ਪੜਿਆ ਕਰ ਧਿਆਨ ਨਾਲ।
ਚੱਲ ਇਹ ਕਿਵੇਂ ਲੱਗੀ ਆ ਰੋਸਣ, ਕਿਵੇਂ ਉਂਗਲਾਂ ਹੀ ਲਾਈ ਜਾਂਦੀ ਆ। ਕਰਨਾ ਹੀ ਉਹਨੇ ਆਪ ਪਿਆਰ, ਉਹਦਾ ਢਿੱਡੋਂ ਕੱਢਿਆ ਵਾ। ਤੇਰੇ ਤੇ ਇਹ ਵੀ ਨਹੀਂ ਪਤਾ ਤੂੰ ਹੈ ਕਿਹਦੀ ਆ।
ਉਹ ਕਿਉਂ ਐਵੇਂ ਕੁੜੀ ਨੂੰ ਵੱਧ ਘੱਟ ਬੋਲਦੀ ਰਹਿੰਦੀ ਹੁੰਨੀ ਆ? ਇਹਦੀ ਕਿਸਮਤ ਨਾਲ ਤਾਂ ਆਪਣੇ ਘਰ ਨੂੰ ਰੰਗ ਭਾਗ ਲੱਗੇ ਆ। ਤੂੰ ਚੁੱਪ ਕਰਕੇ ਬੈਠੀ ਰਿਹਾ ਕਰ, ਕੋਈ ਚੱਜ ਦੀ ਗੱਲ ਕਰ ਲਿਆ ਕਰ।
ਦਾਦੀ।
ਹਾਂ ਮੇਰੇ ਪੁੱਤ, ਇਹ ਕਿੱਥੋਂ ਆਇਆ ਸੀ ਮੇਰੇ ਪੁੱਤ?
ਬਾਪੂ, ਤੁਸੀਂ ਐਵੇਂ ਬੇਬੇ ਦੇ ਮਗਰ ਪਏ ਪਏ ਹੋ। ਬੇਬੇ ਸਹੀ ਤਾਂ ਕਹਿੰਦੀ ਹੈ, ਗਲਤ ਕੀ ਕਹਿੰਦੀ ਹੈਗੀ? ਕੀ ਪਤਾ ਕਿਹਦਾ ਖੂਨ ਆ। ਉਦੋਂ ਸਾਡੀ ਬੁੱਧੀ ਭ੍ਰਿਸ਼ਟ ਹੋ ਗਈ ਸੀ ਜਿਹੜਾ ਅਸੀਂ ਇਹਨੂੰ ਉਂਗਲ ਲਾ ਕੇ ਲੈ ਆਏ ਨਾਲ, ਤੇ ਹੁਣ ਇਹ ਮੇਰੇ ਪੁੱਤ ਨਾਲ ਈਰਖਾ ਕਰਦੀ ਆ। ਹੈ ਨਾਲੇ ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵੀ ਹੁਣ ਆਪਾਂ ਇਹ ਤੋਂ ਕੀ ਕਰਾਉਣਾਗਾ, ਤੁਸੀਂ ਇਹਨੂੰ ਛੱਡਿਓ ਜਿੱਥੋਂ ਲੈ ਕੇ ਆਏ ਸੀ।
ਤੇਰਾ ਦਿਮਾਗ ਸੈੱਟ ਆ? ਮੈਂ ਕੋਈ ਡੰਗਰ ਆ ਇਹਨੂੰ ਲਿਆਂਦਾ ਫਿਰ ਛੱਡਿਆ ਉਹ? ਤੂੰ ਨਾ ਬੁਲਾਇਆ ਕਰ ਇਹਨੂੰ, ਮੈਂ ਆਪੇ ਪਾਲ ਲਊ ਉਹਨੂੰ। ਨਾ ਪੁੱਤ, ਰੋਣਾ ਨਹੀਂ ਚੰਗਾ, ਪੜਿਆ ਕਰ ਧਿਆਨ ਨਾਲ।
ਲੈ ਮੇਰਾ ਪੁੱਤ, ਖਾ ਲੈ ਬਿਸਕੁਟ, ਰੱਜ ਕੇ ਖਾ ਲਾ ਚੰਗਾ, ਤੇਰੇ ਵਾਸਤੇ ਮੰਗਾਏ ਨੇ ਸਾਰੇ ਮੈਂ।
ਠੀਕ ਹੈ, ਠੀਕ ਹੈ।
ਆ ਲਓ ਜੀ, ਖਾਓ ਖਾਓ ਖਾਓ। ਲਓ ਇੱਕ ਬਾਈਟ ਹੋਰ ਲਓ, ਹੈਨਾ। ਆ ਲਓ, ਇਹ ਮੇਰਾ ਰਾਜਾ ਪੁੱਤ ਹੈਗਾ, ਸ਼ੇਰ ਬਣਨਾ, ਆਪਾਂ ਸਾਰੇ ਬਿਸਕੁਟ ਖਾ ਦੇਣੇ ਨੇ ਹਨਾ, ਠੀਕ ਹੈ।
ਬਸ ਢਿੱਡ ਭਰ ਗਿਆ।
ਆਈ ਕਿਵੇਂ ਢਿੱਡ ਭਰ ਗਿਆ ਹਜੇ? ਹੋਰ ਖਾਓ ਥੋੜਾ ਜਿਹਾ। ਲੈ ਮੇਰਾ ਪੁੱਤ, ਇੱਕ ਬਾਈਟ ਹੋਰ ਖਾਓ।
ਮੰਮੀ, ਮੈਨੂੰ ਵੀ ਭੁੱਖ ਲੱਗੀ ਹੈ, ਮੈਨੂੰ ਵੀ ਦੇ ਦੇ ਕੁਛ ਖਾਣ ਨੂੰ।
ਤੇਰਾ ਤਾਂ ਢਿੱਡ ਹੀ ਨਹੀਂ ਭਰਦਾ ਸਾਰਾ ਦਿਨ, ਭੁੱਖ ਲੱਗੀ ਆ ਭੁੱਖ ਲੱਗੀ ਆ, ਨਾਲੇ ਸਾਰਾ ਦਿਨ ਖਾਂਦੀ ਰਹਿਣੀ ਆ। ਜੇ ਭੁੱਖ ਲੱਗੀ ਆ ਚੱਕ ਕੇ ਦੋ ਰੋਟੀਆਂ ਖਾ ਲਾ ਉੱਥੋਂ, ਜਾ ਭੱਜ। ਲੈ ਮੇਰਾ ਪੁੱਤ।
ਬੈਠ ਮੇਰਾ ਪੁੱਤ। ਲੈ ਪੁੱਤ, ਦੁੱਧ ਪੀ ਲੈ।
ਨਹੀਂ ਮੰਮੀ, ਮੈਂ ਉਹਨਾਂ ਰੋਟੀ ਖਾ ਕੇ ਹਟੀ ਆ, ਮੈਨੂੰ ਭੁੱਖ ਨਹੀਂ ਲੱਗੀ।
ਪੀ ਲੈ ਪੁੱਤ, ਇਹਦੇ ਨਾਲ ਤਾਕਤ ਮਿਲਦੀ ਆ।
ਨਾਲੇ ਫਿਰ ਪੁੱਤ ਨੇ ਵੱਡਾ ਡਾਕਟਰ ਵੀ ਬਣਨਾ। ਪੀ ਲੈ ਪੁੱਤ ਦੁੱਧ।
ਲੈ ਫੜ।
ਵੀਰੇ, ਮੈਨੂੰ ਵੀ ਖਿਡਾ ਲਾ।
ਜਾ ਭੱਜ, ਮੈਂ ਨਹੀਂ ਖਿਡਾਉਣਾ, ਅਸੀਂ ਨਹੀਂ ਖਿਡਾਉਣਾ ਤੈਨੂੰ। ਮੰਮਾ ਕਹਿੰਦੇ ਖਿਡਾਉਣਾ, ਤੂੰ ਗੰਦੀ ਆ।
ਵੀਰੇ, ਮੈਂ ਗੰਦੀ ਨਹੀਂ, ਮੈਂ ਤਾਂ ਤੇਰੀ ਚੰਗੀ ਭੈਣ ਆ, ਮੈਨੂੰ ਵੀ ਖਿਡਾ ਲਾ।
ਨਹੀਂ ਖਿਡਾਉਣਾ, ਜਾ ਭੱਜ ਜਾ।
ਹਾਏ ਮੈਂ ਮਰ ਜਾ, ਕੀ ਹੋ ਗਿਆ?
ਕੀ ਹੋ ਗਿਆ? ਕਿਵੇਂ ਰੌਲਾ ਜਿਹਾ ਪਿਆ ਸੀ?
ਪਾਪਾ, ਸੱਪ ਆ ਗਿਆ ਸੀ।
ਹੈ ਸੱਪ? ਸੱਪ ਕਿੱਥੇ ਆ ਗਿਆ ਸੀ?
ਹਾਂ ਵੇ ਪੁੱਤ, ਅੱਜ ਤਾਂ ਜਵਾਕੜੀ ਨੇ ਮੇਰਾ ਪੋਤਾ ਬਚਾਤਾ।
ਇਹ ਖੇਡਦਾ ਸੀ, ਉੱਥੇ ਸੱਪ ਇਹਦੇ ਬਣੀ ਆ ਰਿਹਾ ਸੀ। ਉਹ ਤਾਂ ਜਿਉਂਦੀ ਰਹੀ ਮੇਰੀ ਧੀ, ਜਿਹਨੇ ਭੱਜ ਕੇ ਇਹਨੂੰ ਚੱਕ ਲਿਆ ਤੇ ਲੈ ਕੇ ਭੱਜੇ ਹੀ।
ਪਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ। ਤੁਸੀਂ ਤਾਂ ਰੋਜ਼ ਕਹਿੰਦੇ ਸੀ ਛੱਡਿਆ ਇਹਨੂੰ ਛੱਡਿਆ ਨਾ, ਇਹ ਧੀਆਂ ਪੁੱਤ ਛੱਡੇ ਜਾਂਦੇ ਆ। ਜੇ ਅੱਜ ਇਹ ਨਾ ਹੁੰਦੀ ਤਾਂ ਦੇਖ ਲਓ ਕੀ ਹੁੰਦਾ।
ਹਾਂਜੀ, ਤੁਸੀਂ ਸਹੀ ਕਹਿੰਦੇ ਸੀ, ਜੇ ਅੱਜ ਇਹ ਨਾ ਹੁੰਦੀ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ।
ਹਾਂ ਪੁੱਤ, ਮੈਂ ਤਾਂ ਆਪ ਇਹਨਾਂ ਨੂੰ ਸਮਝਾਉਂਦਾ ਹੁੰਦਾ ਸੀ ਕਿ ਆਪਣੇ ਵਾਸਤੇ ਕੁੜੀ ਦੇਵੀ ਹੈ ਦੇਵੀ, ਤੇ ਅੱਜ ਆਪਣੇ ਵਾਸਤੇ ਦੇਵੀ ਹੋ ਨਿਬੜੀ ਏ।
ਸਹੀ ਗੱਲ ਆ ਬਾਪੂ। ਚੱਲ ਇਹਨਾਂ ਨੂੰ ਵੀ ਅਕਲ ਆਈ।
ਜਿਉਂਦੀ ਰਹਿ ਪੁੱਤ, ਨਾਲੇ ਮੈਨੂੰ ਮਾਫ ਕਰ ਦੀ, ਮੈਂ ਤੇਰੇ ਤੇ ਬਹੁਤ ਜ਼ੁਲਮ ਕੀਤੇ ਨੇ, ਮੈਨੂੰ ਮਾਫ ਕਰ ਦੀ ਪੁੱਤ। ਅੱਜ ਤੋਂ ਮੇਰੇ ਕੱਲਾ ਪੁੱਤ ਨਹੀਂ, ਮੇਰੇ ਧੀ ਤੇ ਪੁੱਤ ਦੋਨੇ ਮੇਰੀ ਜ਼ਿੰਦਗੀ ਹੋ ਤੁਸੀਂ।
ਹੁਣ ਕਿਉਂ ਸਾਈਡ ਹੋਇਆ? ਮੈਂ ਜੀ ਸਮਾਈਲ ਵੀ ਕਰ ਲੋ। ਮੈਂ ਬਚ ਤਾਂ ਗਿਆ, ਮੈਨੂੰ ਕਿਹੜਾ ਸਪਨੇ ਕੁਛ ਕਿਹਾ। ਹੁਣ ਮੈਂ ਬੱਚਾ ਤਾਂ ਰਿਹਾ, ਦੀਦੀ ਨੇ ਗੱਡੀ ਚੱਕ ਕੇ ਲੈ ਕੇ ਆਏ ਸੀ। ਮੰਮਾ, ਹੁਣ ਤਾਂ ਦੀਦੀ ਗੁੱਡ ਹੋ ਗਈ ਨਾ, ਹੁਣ ਖੇਡ ਲਿਆ ਕਰ।
ਹਾਂ ਪੁੱਤ, ਹੁਣ ਤਾਂ ਤੁਸੀਂ ਦੋਨੇ ਭੈਣ ਭਾਈ ਰਲ ਕੇ ਖੇਡਿਆ ਕਰੋ, ਠੀਕ ਹੈ? ਦੀਦੀ ਤਾਂ ਹਮੇਸ਼ਾ ਹੀ ਗੁੱਡ ਸੀ, ਮੈਂ ਹੀ ਬੈਡ ਬਣ ਗਈ ਸੀ।